ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸਾਨੂੰ ਬਾਣੀ ਦੇ ਰਾਹੀਂ ਸਮਝਾਉਂਦੇ ਨੇ ਕਿ ਜੈਸ ਪ੍ਰਮਾਤਮਾ ਨੇ, ਪ੍ਰਭੂ ਨੇ ਇਸ ਇਨਸਾਨ ਨੂੰ ਬਣਾਇਆ, ਇੱਥੇ ਜਗਤ ਦਾ ਇੱਕ ਖੇਡ ਬਣਾਇਆ ਜੋ ਕਿ ਬਹੁਤ ਸ਼ਕਤੀਸ਼ਾਲੀ ਹੈ। ਹੁਣ ਸਾਰਾ ਹੀ ਕੁਝ ਪਰਮਾਤਮਾ ਕਰ ਰਿਹਾ, ਸਾਰੇ ਪਾਸੇ ਪਰਮਾਤਮਾ ਹੀ ਵਿਚਰ ਰਿਹਾ, ਪਰ ਜੀਵ ਉਸ ਪਰਮਾਤਮਾ ਨੂੰ ਭੁਲਾ ਕੇ ਹੰਕਾਰ ਦੇ ਵਿੱਚ ਆਣ ਕੇ ਆਪਣੇ ਆਪ ਨੂੰ ਹੀ ਵੱਡਾ ਮੰਨ ਬੈਠਾ ਹੈ। ਹੁਣ ਆਪਾਂ ਵਿਚਾਰ ਕਰਦੇ ਹਾਂ ਕਿ ਮਹਾਰਾਜ ਸਾਨੂੰ ਬਾਣੀ ਦੇ ਰਾਹੀਂ ਕਿਵੇਂ ਸਮਝਾਉਂਦੇ ਆ ਕਿ ਭਾਈ ਜੋ ਤੂੰ ਸਭ ਕੁਝ ਦੇਖ ਰਿਹਾ ਹੈ, ਸੁਣ ਰਿਹਾ ਹੈ, ਜਿੱਥੇ ਤੂੰ ਵਿਚਰ ਰਿਹਾ ਹੈ, ਇਹ ਸਭ ਪਰਮਾਤਮਾ ਦਾ ਹੀ ਖੇਡ ਹੈ, ਉਸੇ ਦਾ ਹੀ ਰੂਪ ਹੈ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਤਨ ਧਨ ਜਿਨ ਪ੍ਰਭ ਦੀਆ, ਰਖਿਆ ਸਹਿਜ ਸਵਾਰ। ਕਹਿੰਦੇ ਜੈਸ ਪਰਮਾਤਮਾ ਨੇ ਇਸ ਜੀਵ ਨੂੰ ਇਹ ਮਨ ਦਿੱਤਾ, ਇਸ ਦੇ ਨਾਲ ਮਨ ਵਾਸਤੇ ਇਹ ਤਨ ਦਿੱਤਾ ਹੈ ਤੇ ਨਾਲ ਸਵਾਸਾਂ ਦਾ ਧਨ ਵੀ ਦਿੱਤਾ ਹੈ। ਇਹ ਸਾਰਾ ਹੀ ਕੁਝ ਕਹਿੰਦੇ ਇਕੱਠਾ ਕਰ ਦਿੱਤਾ ਇੱਕ ਸਰੀਰ ਬਣਾ ਕੇ। ਸਰੀਰ ਵੀ ਬਹੁਤ ਸੋਹਣਾ ਬਣਾਇਆ ਹੈ, ਜਿਸ ਦੀ ਨਕਲ ਇਨਸਾਨ ਨਹੀਂ ਕਰ ਸਕਦਾ। ਹੁਣ ਆਪਾਂ ਜਦੋਂ ਇਸ ਸੰਸਾਰ ਦੇ ਵਿੱਚ ਵਿਚਰਦੇ ਹਾਂ ਤਾਂ ਸਰੀਰ ਨੂੰ ਨਾਲ ਲੈ ਕੇ ਵਿਚਰਦੇ ਹਾਂ ਤੇ ਆਪਾਂ ਕਦੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਨਹੀਂ ਕਰਦੇ ਕਿ ਤੁਸੀਂ ਸਾਨੂੰ ਇਹ ਮਨ ਦਿੱਤਾ, ਤਨ ਦਿੱਤਾ ਤੇ ਸਵਾਸਾਂ ਦਾ ਧਨ ਦਿੱਤਾ ਹੈ। ਆਪਾਂ ਕਦੇ ਵੀ ਸ਼ੁਕਰਾਨਾ ਨਹੀਂ ਕਰਦੇ। ਅੱਗੇ ਮਹਾਰਾਜ ਕਹਿੰਦੇ ਸਰਬ ਕਲਾ ਕਰ ਥਾਪਿਆ ਅੰਤਰ ਜੋਤ ਅਪਾਰ। ਉਸ ਪਰਮਾਤਮਾ ਨੇ ਇਸ ਜੀਵ ਨੂੰ ਸਰੀਰ ਦੇ ਵਿੱਚ ਵਰਤਣ ਵਾਲੀਆਂ ਸਾਰੀਆਂ ਹੀ ਤਾਕਤਾਂ ਦਿੱਤੀਆਂ ਨੇ ਤੇ ਇਸੇ ਹੀ ਸਰੀਰ ਦੇ ਵਿੱਚ ਪਰਮਾਤਮਾ ਨੇ ਬੇਅੰਤ ਆਪਣੀ ਜੋਤ ਵੀ ਟਿਕਾਈ ਹੋਈ ਹੈ। ਹੁਣ ਸਾਨੂੰ ਪਤਾ ਕਿ ਸਾਡੇ ਅੰਦਰ ਪਰਮਾਤਮਾ ਆ। ਜਦੋਂ ਬਾਣੀ ਪੜ੍ਹਦੇ ਹਾਂ ਫਿਰ ਸਾਨੂੰ ਗਿਆਨ ਆਉਂਦਾ ਕਿ ਸਾਡੇ ਅੰਦਰ ਵੀ ਪਰਮਾਤਮਾ ਹੈ। ਜੇ ਸਾਡੇ ਅੰਦਰ ਪਰਮਾਤਮਾ ਹੈ ਤਾਂ ਇਸ ਸੰਸਾਰ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਨੇ ਉਹਨਾਂ ਦੇ ਅੰਦਰ ਵੀ ਪਰਮਾਤਮਾ ਹੈ। ਹੁਣ ਮਹਾਰਾਜ ਕਹਿੰਦੇ ਜੇ ਸਾਰਾ ਕੁਛ ਉਹ ਪਰਮਾਤਮਾ ਨੇ ਕੀਤਾ ਹੈ ਤਾਂ ਆਪਣਾ ਮੂਹਰੇ ਕੀ ਫਰਜ਼ ਬਣਦਾ? ਮਹਾਰਾਜ ਕਹਿੰਦੇ ਸਦਾ ਸਦਾ ਪ੍ਰਭ ਸਿਮਰੀਏ, ਅੰਤਰ ਰਖ ਉਰ ਧਾਰ। ਉਰ ਧਾਰ ਦਾ ਮਤਲਬ ਹੁੰਦਾ ਹੈ ਕਿ ਹਿਰਦੇ ਦੇ ਵਿੱਚ ਟਿਕਾ ਕੇ ਰੱਖਣਾ। ਇਹ ਹਿਰਦਾ ਆਪਣਾ ਇਹ ਨਹੀਂ ਹੈ ਜੋ ਦਿਲ ਵਾਲਾ ਹਿੱਸਾ ਹੈ, ਇਹ ਮਨ ਦਾ ਹਿਰਦਾ ਹੈ। ਕਹਿਣ ਦਾ ਭਾਵ ਆਪਾਂ ਆਪਣੇ ਮਨ ਦੇ ਵਿੱਚ ਹੀ ਪਰਮਾਤਮਾ ਨੂੰ ਸਿਮਰਨਾ ਆ। ਸਦਾ ਸਦਾ ਪ੍ਰਭ ਸਿਮਰੀਏ, ਸਦਾ ਹੀ, ਕੋਈ ਟਾਈਮ ਨਹੀਂ ਦੱਸਿਆ, ਸਦਾ ਹੀ। ਕਿਉਂਕਿ ਜਿਹੜਾ ਸਵਾਸਾਂ ਦਾ ਆਪਾਂ ਨੂੰ ਧਨ ਦਿੱਤਾ ਹੈ, ਇਹ ਪਤਾ ਨਹੀਂ ਕਦੋਂ ਖਤਮ ਹੋ ਜਾਣਾ। ਠੀਕ ਹੈ, ਆਪਾਂ ਘਰੋਂ ਬਾਹਰ ਵੀ ਹੋ ਸਕਦੇ ਹਾਂ, ਘਰ ਦੇ ਅੰਦਰ ਵੀ ਹੋ ਸਕਦੇ ਹਾਂ, ਡਰਾਈਵ ਕਰਦੇ ਹੋ ਸਕਦੇ ਹਾਂ, ਕਿਸੇ ਵਿਆਹ ਸ਼ਾਦੀ 'ਤੇ ਹੋ ਸਕਦੇ ਹਾਂ, ਸੁੱਤੇ ਪੈ ਸਕਦੇ ਹਾਂ, ਅੰਮ੍ਰਿਤ ਵੇਲਾ ਹੋ ਸਕਦਾ, ਦੁਪਹਿਰ ਦਾ ਵੇਲਾ ਹੋ ਸਕਦਾ, ਰਾਤ ਦਾ ਵੇਲਾ ਹੋ ਸਕਦਾ, ਕੋਈ ਵੀ ਵੇਲਾ ਹੋ ਸਕਦਾ। ਤਾਂ ਕਰਕੇ ਮਹਾਰਾਜ ਕਹਿੰਦੇ ਸਦਾ ਸਦਾ ਪ੍ਰਭ ਸਿਮਰੀਏ। ਕਹਿੰਦੇ ਉਸ ਪਰਮਾਤਮਾ ਨੂੰ ਹਮੇਸ਼ਾ ਹੀ ਸਿਮਰਦੇ ਰਹਿਣਾ ਚਾਹੀਦਾ ਆ ਤੇ ਆਪਣੇ ਮਨ ਦੇ ਹਿਰਦੇ ਦੇ ਵਿੱਚ ਉਸ ਦੀ ਯਾਦ ਨੂੰ ਟਿਕਾ ਕੇ ਰੱਖਣਾ ਆ। ਜਦੋਂ ਇੰਨੀ ਗੱਲ ਜੀਵ ਮਹਾਰਾਜ ਦੀ ਮੰਨ ਲਏਗਾ, ਫਿਰ ਕੀ ਹੋਵੇਗਾ? ਮਹਾਰਾਜ ਕਹਿੰਦੇ ਮੇਰੇ ਮਨ ਹਰ ਬਿਨ ਅਵਰ ਨਾ ਕੋਏ। ਮਨ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ, ਠੀਕ, ਕਿ ਪ੍ਰਮਾਤਮਾ ਤੋਂ ਬਿਨਾਂ ਤਾਂ ਹੋਰ ਕੋਈ ਹੈ ਹੀ ਨਹੀਂ। ਸਾਂਭ ਹੋ ਰਿਹਾ, ਪਾਲ ਹੋ ਰਿਹਾ, ਸਾਰੇ ਪਾਸੇ ਵਿਚਰ ਹੋ ਰਿਹਾ, ਪਰਦੇ ਚੁੱਕਣੇ ਸ਼ੁਰੂ ਹੋ ਜਾਂਦੇ ਆ। ਇਹ ਭਰਮ ਦੇ ਪਰਦੇ ਸਾਡੇ ਅੱਗੇ ਪਏ ਨੇ, ਜਿੱਥੇ ਸਾਨੂੰ ਹਨੇਰੇ ਤੋਂ ਇਲਾਵਾ, ਇਸ ਮਾਇਆ ਤੋਂ ਇਲਾਵਾ ਕੁਝ ਦਿਖਾਈ ਨਹੀਂ ਦਿੰਦਾ। ਜਿਉਂ-ਜਿਉਂ ਜੀਵ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਦਾ, ਫਿਰ ਇਹ ਜੋ ਪਰਦੇ ਨੇ ਇਹ ਚੱਕ ਹੁੰਦੇ ਨੇ। ਜਦੋਂ ਜੀਵ ਨੂੰ ਇੰਨਾ ਪਤਾ ਲੱਗ ਜਾਂਦਾ ਕਿ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਸਾਡਾ ਅਸਲ ਰਾਖਾ ਨਹੀਂ ਹੈ, ਫਿਰ ਕੀ ਹੁੰਦਾ? ਕਹਿੰਦੇ ਪ੍ਰਭ ਸ਼ਰਨਾਈ ਸਦਾ ਰਹੋ, ਦੂਖ ਨਾ ਵਿਆਪੈ ਕੋਏ ਰਹਾਉ। ਦੇਖੋ, ਜਿਹੜਾ ਜੀਵ ਮਹਾਰਾਜ ਕਹਿੰਦੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਪਿਆ ਰਹੇਗਾ। ਹੁਣ ਸ਼ਰਨ ਦੇ ਵਿੱਚ ਪਰਮਾਤਮਾ ਤਾਂ ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਸ਼ਰਨ ਕੀ ਹੈ? ਇੱਕ ਤਾਂ ਉਹਦਾ ਨਾਮ ਜੋ ਆਪਾਂ ਜਪਦੇ ਹਾਂ, ਗੁਰਮੰਤਰ ਜਿਸ ਨੂੰ ਕਹਿੰਦੇ ਨੇ, ਇਹ ਵੀ ਸ਼ਰਨ ਹੀ ਹੈ। ਇਹ ਬਹੁਤ ਸ਼ਕਤੀਸ਼ਾਲੀ ਗੁਰਮੰਤਰ ਹੈ ਵਾਹਿਗੁਰੂ। ਫਿਰ ਉਹ ਨਾਮ ਜੋ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ। ਜਦੋਂ ਪਰਮਾਤਮਾ ਦੇ ਮੁਖ ਦੀ ਆਵਾਜ਼ ਦੇ ਨਾਲ ਮਨ ਹਮੇਸ਼ਾ ਜੁੜਿਆ ਰਹਿੰਦਾ ਆ, ਫਿਰ ਮਹਾਰਾਜ ਕੀ ਕਹਿੰਦੇ, ਕੀ ਨਹੀਂ ਹੁੰਦਾ? ਦੂਖ ਨਾ ਵਿਆਪੇ ਕੋਈ। ਹਨੇਰੀ ਆਵੇ, ਝੱਖੜ ਆਵੇ, ਕੋਈ ਮਰ ਗਿਆ, ਕੋਈ ਜੰਮ ਗਿਆ, ਇਸ ਮਨ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂ ਨਹੀਂ ਫਰਕ ਪੈਂਦਾ? ਕਿਉਂਕਿ ਇਹ ਪਰਮਾਤਮਾ ਦੀ ਸ਼ਰਨ ਦੇ ਵਿੱਚ ਪਿਆ ਹੈ। ਹੁਣ ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈਣ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਵੀ ਸਾਡਾ ਜੀਵਨ ਉੱਚਾ ਸੁੱਚਾ ਹੋ ਜਾਂਦਾ, ਸਵਰ ਜਾਂਦਾ। ਸਾਡੇ ਅੰਦਰੋਂ ਜਿਹੜਾ ਭੈ ਆ ਮੌਤ ਦਾ, ਉਹ ਨਿਕਲ ਜਾਂਦਾ। ਦੁੱਖ ਦਾ, ਸੁੱਖ ਦਾ ਭੈ, ਇਹ ਸਾਰੇ ਹੀ ਨਿਕਲ ਜਾਂਦੇ ਆ। ਜਿੰਨੇ ਵੀ ਵਹਿਮ ਭਰਮ ਆ, ਸਭ ਨਿਕਲ ਜਾਂਦੇ ਆ। ਬਸ ਪਰਮਾਤਮਾ ਦਾ ਇੱਕ ਨਾਮ ਹੀ ਰਹਿ ਜਾਂਦਾ, ਜੋ ਜੀਵ ਨੂੰ ਹਮੇਸ਼ਾ ਹੀ ਚੇਤੇ ਰਹਿੰਦਾ ਹੈ। ਪਰਮਾਤਮਾ ਦਾ ਸਿਮਰਨ ਚੱਲਦਾ ਹੈ ਤੇ ਜੀਵ ਪਰਮਾਤਮਾ ਦੀ ਸ਼ਰਨ ਦੇ ਵਿੱਚ ਪਿਆ ਰਹਿੰਦਾ ਹੈ। ਹੁਣ ਜੋ ਜੀਵ ਨਾਮ ਨਹੀਂ ਜਪਦੇ, ਉਹ ਸੰਸਾਰ ਦੇ ਵਿੱਚ ਕੰਮਾਂ ਕਾਰਾਂ ਨੂੰ ਲੈ ਕੇ, ਆਪਣੀਆਂ ਪੁਜੀਸ਼ਨਾਂ ਨੂੰ ਲੈ ਕੇ ਬੜੇ ਹੀ ਉਤਸੁਕ ਰਹਿੰਦੇ ਨੇ, ਅਪਸੈਟ ਰਹਿੰਦੇ ਨੇ, ਸਾਰਾ ਜ਼ੋਰ, ਸਾਰੀ ਮਿਹਨਤ ਇੱਧਰ ਲਗਾ ਦਿੰਦੇ ਨੇ। ਅਖੀਰੀ ਜਦੋਂ ਉਹ ਮੁਕਾਮ ਹਾਸਲ ਵੀ ਕਰ ਲੈਂਦੇ ਨੇ, ਸੰਤੁਸ਼ਟੀ ਫਿਰ ਵੀ ਨਹੀਂ ਹੁੰਦੀ। ਹੁਣ ਮਹਾਰਾਜ ਕਹਿੰਦੇ, ਰਤਨ ਪਦਾਰਥ ਮਾਇਕਾ ਸੋਇਨਾ ਰੂਪਾ ਖਾਕ। ਲਓ ਜੀ, ਮਹਾਰਾਜ ਨੇ ਤਾਂ ਕਹਿ ਦਿੱਤਾ ਵੀ ਰਤਨ ਪਦਾਰਥ ਮਾਇਕਾ ਸੋਇਨਾ ਰੂਪਾ, ਇਹ ਕੀ ਆ? ਕਹਿੰਦੇ ਖਾਕ ਆ। ਖਾਕ ਹੁੰਦਾ ਵਾਹਿਗੁਰੂ ਮਿੱਟੀ ਦੇ ਸਮਾਨ, ਜੋ ਨਾਸ਼ਵੰਤ ਚੀਜ਼ ਆ, ਨਾਸ਼ ਹੋਣ ਵਾਲੀ। ਰੂਪਾ ਕਹਿ ਦਿੰਦੇ ਚਾਂਦੀ ਨੂੰ, ਮਾਣਕ ਕਹਿ ਦਿੰਦੇ ਮੋਤੀ ਨੂੰ। ਮਹਾਰਾਜ ਕਹਿੰਦੇ ਰਤਨ ਮੋਤੀ ਆਦਿਕ ਕੀਮਤੀ ਜਿੰਨੇ ਵੀ ਪਦਾਰਥ ਆ, ਸੋਨਾ ਚਾਂਦੀ, ਇਹ ਕਹਿੰਦੇ ਸਭ ਮਿੱਟੀ ਦੇ ਸਮਾਨ ਨੇ। ਕਿਉਂ? ਕਿਉਂ ਮਿੱਟੀ ਦੇ ਸਮਾਨ ਨੇ? ਆਪਾਂ ਤਾਂ ਇੱਥੇ ਸੰਸਾਰ ਦੇ ਵਿੱਚ ਇਹਨਾਂ ਦੇ ਨਾਲ ਬਹੁਤ ਕੁਝ ਖਰੀਦ ਸਕਦੇ ਹਾਂ। ਇੱਕ ਕੋਠੀ ਪੈ ਸਕਦੀ ਆ, ਵੱਡੀਆਂ ਵੱਡੀਆਂ ਕਾਰਾਂ ਲੈ ਸਕਦੇ ਹਾਂ, ਕੱਪੜਾ ਲੀੜਾ ਲੈ ਸਕਦੇ ਹਾਂ, ਬਹੁਤ ਚੀਜ਼ਾਂ ਲੈ ਸਕਦੇ ਹਾਂ। ਫਿਰ ਮਹਾਰਾਜ ਨੇ ਕਿਉਂ ਕਹਿ ਦਿੱਤਾ ਕਿ ਇਹ ਖਾਕ ਆ, ਮਿੱਟੀ ਦੇ ਸਮਾਨ ਆ? ਵਾਹਿਗੁਰੂ ਇਸ ਨੂੰ ਤਾਂ ਖਾਕ ਕਿਹਾ ਕਿਉਂਕਿ ਇਹ ਨਾਲ ਨਹੀਂ ਜਾਂਦਾ। ਸਾਰੀ ਉਮਰ ਆਪਾਂ ਇਹਨਾਂ ਨੂੰ ਕਮਾਉਣ ਦੇ ਵਿੱਚ ਲਗਾ ਦਿੰਦੇ ਹਾਂ, ਜਦੋਂ ਸਵਾਸ ਪੂਰੇ ਹੁੰਦੇ ਤਾਂ ਇਹ ਨਾਲ ਨਹੀਂ ਜਾਂਦੇ। ਹੁਣ ਦੇਖੋ ਨਾ, ਮਹਾਰਾਜ ਕਹਿੰਦੇ ਤੁਹਾਨੂੰ ਤਨ ਮਨ ਧਨ ਦਿੱਤਾ ਆ, ਸਵਾਸਾਂ ਦਾ ਧਨ ਦਿੱਤਾ ਆ ਕੀਮਤੀ। ਇਹ ਕਹਿੰਦੇ ਆਪਾਂ ਇੱਥੇ ਵਿਅਰਥ ਗਵਾ ਲੈਂਦੇ ਆ, ਸਵਾਸ ਜਿਹੜੇ ਆ ਨਾ ਆਪਾਂ ਇੱਥੇ ਗਵਾ ਲੈਂਦੇ ਆ, ਵਿਅਰਥ ਜਾਂਦੇ ਆ। ਤਾਂ ਕਰਕੇ ਮਹਾਰਾਜ ਕਹਿੰਦੇ ਨਾਲ ਨਹੀਂ ਜਾਂਦਾ, ਇਹ ਮਿੱਟੀ ਦੇ ਸਮਾਨ ਹੈ। ਜੋ ਨਾਲ ਜਾਵੇਗਾ ਉਹ ਕੀਮਤੀ ਹੋਵੇਗਾ। ਹੁਣ ਇਹ ਤਾਂ ਸੀ ਨਾ ਕਿ ਮਹਾਰਾਜ ਨੇ ਸੋਨਾ ਚਾਂਦੀ ਨੂੰ ਮਿੱਟੀ ਦੇ ਸਮਾਨ ਕਹਿ ਦਿੱਤਾ। ਇਸ ਤੋਂ ਅੱਗੇ ਸੁਣੀਏ ਮਹਾਰਾਜ ਕੀ ਕਹਿੰਦੇ ਨੇ। ਮਾਤ ਪਿਤਾ ਸੂਤ ਬੰਧਪਾ ਕੂੜੇ ਸਭੇ ਸਾਕ। ਕਹਿੰਦੇ ਮਾਤਾ ਪਿਤਾ ਪੁੱਤਰ ਧੀਆਂ ਬੰਧਪ, ਇਹ ਸਭ ਕੀ ਆ? ਕਹਿੰਦੇ ਕਿਹੜੇ ਰਿਸ਼ਤੇ ਆ ਇਹ? ਕਹਿੰਦੇ ਝੂਠੇ ਆ ਇਹ ਰਿਸ਼ਤੇ। ਹੁਣ ਮਹਾਰਾਜ ਨੇ ਝੂਠੇ ਕਿਉਂ ਕਹਿ ਦਿੱਤਾ? ਇਹੀ ਤਾਂ ਆਪਾਂ ਨੂੰ ਪਾਲਦੇ ਆ, ਇਹੀ ਤਾਂ ਆਪਣੇ ਕੰਮ ਆਉਂਦੇ ਆ। ਹੁਣ ਮਹਾਰਾਜ ਨੇ ਇਹਨਾਂ ਨੂੰ ਝੂਠੇ ਕਿਉਂ ਕਹਿ ਦਿੱਤਾ? ਕਿਉਂਕਿ ਵਾਹਿਗੁਰੂ ਇਹ ਵੀ ਅੰਤ ਸਮੇਂ ਜੀਵ ਦੇ ਨਾਲ ਨਹੀਂ ਜਾਂਦੇ, ਕੋਈ ਹੈਲਪ ਨਹੀਂ ਕਰ ਸਕਦੇ। ਜੀਵ ਉੱਧਰ ਜਮਾਂ ਦੇ ਵੱਸ ਵਿੱਚ ਪਿਆ ਹੁੰਦਾ ਆ, ਇੱਧਰੋਂ ਜਿਹੜੇ ਜੀਵ ਹੁੰਦੇ ਨੇ ਉਹ ਰੋ ਰਹੇ ਹੁੰਦੇ ਨੇ। ਤਾਂ ਕਰਕੇ ਮਹਾਰਾਜ ਕਹਿੰਦੇ ਕਿ ਇਹ ਵੀ ਜਿਹੜੇ ਰਿਸ਼ਤੇ ਆ ਇਹ ਝੂਠੇ ਆ, ਕਿਉਂਕਿ ਜੀਵ ਦੇ ਨਾਲ ਨਹੀਂ ਜਾਂਦੇ। ਹੁਣ ਆਪਾਂ ਕੀ ਕਰਨਾ? ਕਿ ਮਹਾਰਾਜ ਕਹਿੰਦੇ ਜਿਨੀ ਕੀਤਾ ਤਿਸੇ ਨਾ ਜਾਣੀ।
ਮਨਮੁਖ ਪਸ਼ੂ ਨਾਪਾਕ। ਨਾਪਾਕ ਹੁੰਦਾ ਵਾਹਿਗੁਰੂ ਅਪਵਿੱਤਰ, ਗੰਦੇ ਜੀਵਨ ਵਾਲਾ। ਕਹਿੰਦੇ ਤੂੰ ਪਸ਼ੂ ਦੀ ਨਿਆਈਂ ਇੱਕ ਗੰਦਾ ਜੀਵਨ ਬਤੀਤ ਕਰ ਲਿਆ। ਕਹਿੰਦੇ ਉਸ ਨੂੰ ਤੂੰ ਜਾਣਿਆ ਨਹੀਂ ਜਿਹਨੇ ਇਹ ਸਾਰਾ ਕੁਝ ਕੀਤਾ ਸੀ। ਤੈਨੂੰ ਤਨ ਮਨ ਧਨ, ਪਰਿਵਾਰ, ਸੋਨਾ, ਜ਼ਮੀਨ, ਜਾਇਦਾਦ ਸਾਰਾ ਕੁਝ ਦਿੱਤਾ ਸੀ। ਕਹਿੰਦੇ ਤਿਸੇ ਜਿਨ ਕੀਤਾ ਤਿਸੇ ਨਾ ਜਾਣੀ। ਜਿਹੜਾ ਵੀ ਜੀਵ ਅਜਿਹਾ ਕਰੇਗਾ ਬਈ ਪਰਮਾਤਮਾ ਨੂੰ ਭੁੱਲ ਕੇ ਜੋ ਬੈਠੇਗਾ, ਗੁਰਬਾਣੀ ਦੇ ਵਿੱਚ ਉਸ ਨੂੰ ਮਨਮੁਖ ਪਸ਼ੂ ਨਪਾਕ ਕਹਿੰਦੇ ਨੇ। ਸੋ ਵਾਹਿਗੁਰੂ ਆਪਾਂ ਹਮੇਸ਼ਾ ਪਰਮਾਤਮਾ ਨੂੰ ਯਾਦ ਰੱਖਣਾ, ਕਿਉਂਕਿ ਉਹ ਸਾਡਾ ਅਸਲ ਮਾਤਾ ਪਿਤਾ ਹੈ। ਸਾਨੂੰ ਸੰਸਾਰ ਦੇ ਵਿੱਚ ਦੁੱਖ ਲੱਗੇ, ਸੁੱਖ ਲੱਗੇ, ਅਸੀਂ ਉਸ ਪਰਮਾਤਮਾ ਨੂੰ ਕਦੀ ਵੀ ਛੱਡਣਾ ਨਹੀਂ ਹੈ, ਭੁੱਲਣਾ ਨਹੀਂ ਹੈ। ਅਸੀਂ ਆਪਣਾ ਜੀਵਨ ਇੱਕ ਪਸ਼ੂ ਦੀ ਨਿਆਈਂ ਬਤੀਤ ਨਹੀਂ ਕਰਨਾ, ਨਾਪਾਕ ਨਹੀਂ ਬਣਨਾ। ਅਸੀਂ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਉਣਾ ਹੈ। ਵਿਚਾਰ ਆਪ ਜੀ ਨੂੰ ਵਧੀਆ ਲੱਗੀ ਹੋਵੇ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।